ਸਤਿ ਸ਼੍ਰੀ ਅਕਾਲ, ਮੈਂ Nimmrat Sukh review series ਦਾ ਸੱਤਵਾਂ ਐਪੀਸੋਡ ਲੈ ਕੇ ਹਾਜ਼ਰ ਹਾਂ। ਅੱਜ ਮੈਂ ਜਿਸ ਕਿਤਾਬ ਦਾ ਰਿਵਿਊ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ, ਉਸ ਦੇ ਲੇਖਕ ਅਮਰਜੀਤ ਫੌਜੀ ਦੀਨਾ ਸਾਹਿਬ ਜੀ ਨੇ। ਇਹ ਕਿਤਾਬ ਇੱਕ ਕਾਵਿ ਸੰਗ੍ਰਹਿ ਹੈ ਜਿਸ ਦਾ ਨਾਂ ਹੈ ਕੰਬਣੀ। ਲੇਖਕ ਦਾ ਜਨਮ ਇਤਿਹਾਸਕ ਪਿੰਡ ਦੀਨਾ ਸਾਹਿਬ ਵਿਖੇ ਹੋਇਆ। ਇਹਨਾਂ ਨੇ ਸੋਲਾਂ ਸਾਲ ਦੀ ਉਮਰ ਵਿੱਚ ਹੀ ਫੌਜ ਦੀ ਨੌਕਰੀ ਸ਼ੁਰੂ ਕੀਤੀ। ਫੌਜ ਦੀ ਨੌਕਰੀ ਦੌਰਾਨ ਇਹਨਾਂ ਨੇ ਫੌਜੀ ਡਿਊਟੀ ਦੇ ਨਾਲ-ਨਾਲ ਫੌਜੀ ਗੁਰਦੁਆਰਾ ਸਾਹਿਬ ਵਿੱਚ ਵੀ ਗ੍ਰੰਥੀ, ਕੀਰਤਨੀਏ ਅਤੇ ਧਾਰਮਿਕ ਦਿਨ ਦਿਹਾੜਿਆਂ ਤੇ ਕਵਿਤਾ ਗਾ ਕੇ ਬੋਲਣ ਦਾ ਵੀ ਕੰਮ ਕੀਤਾ। ਅੱਜ ਕੱਲ੍ਹ ਇਹ ਫੌਜ 'ਚੋਂ ਰਿਟਾਇਰਡ ਪੈਨਸ਼ਨਰ ਤੇ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹਨ। ਕੰਬਣੀ ਕਿਤਾਬ ਵਿੱਚ ਕੁੱਲ ਇਕਾਹਠ ਕਵਿਤਾਵਾਂ ਹਨ, ਜਿਵੇਂ ਸੱਚ ਅਤੇ ਝੂਠ, ਸਰਮਾਏਦਾਰੀ ਸਿਸਟਮ, ਪਿੰਡ ਦੀਨਾ ਸਾਹਿਬ ਬਾਰੇ, ਮਜਬੂਰੀ, ਮਤਲਬੀ ਪਿਆਰ, ਮੈਂ ਤੇ ਪਿੰਗਲ, ਬੁੱਢਾ ਰੁੱਖ ਤੇ ਬਾਪੂ, ਖਿਆਲਾਂ ਦੀ ਉਡਾਣ, ਜ਼ਮੀਰ, ਪੜ੍ਹਾਈ, ਵੰਡ ਕੇ ਛਕਣਾ, ਕਰੋ ਜਾਂ ਮਰੋ, ਕਿਰਤ ਦੀ ਲੁੱਟ, ਅਸਲ ਮਨੁੱਖ, ਰੁਜ਼ਗਾਰਾਂ ਦੀ ਗੱਲ, ਵਿੱਦਿਆ, ਹਵਾ ਤੇ ਪਾਣੀ ਜ਼ਹਿਰ ਹੋ ਗਏ, ਧੀਆਂ, ਰੁੱਖ, ਪਟੋਲਾ, ਮਾਡਰਨ ਧੀ, ਕੁਚੱਜੀ, ਬਿਜਲੀ, ਉਡੀਕ, ਹੱਡ ਬੀਤੀ, ਗਲਵੱਕੜੀ, ਇੱਕ ਦੂਜੇ ਦੀ ਖੈਰ, ਇਹ ਕੇਹੀ ਰੁੱਤ ਆਈ, ਬਸੰਤ, ਮੈਲ, ਕੰਬਣੀ, ਅਸਲੀਅਤ, ਹੱਥ ਨੂੰ ਹੱਥ, ਰੁੱਖ ਦੀ ਜੂਨ, ਔਰਤ, ਮਹਿੰਗਾਈ ਓਏ ਮਹਿੰਗਾਈ ਲੋਕੋ, ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ, ਜਾਤਾਂ ਪਾਤਾਂ, ਗੁਰੂ ਗ੍ਰੰਥ ਸਾਹਿਬ, ਆ ਓਏ ਸੱਜਣਾ, ਭੁੱਖ, ਬਾਪੂ ਜਿੰਦਾਬਾਦ, ਗੱਲਾਂ, ਅਣਗੌਲੇ ਮੁੱਦੇ, ਮੁਕਤੀ, ਵਾਤਾਵਰਣ, ਨੇਤਾ, ਲੰਗਰ, ਪਿੰਡ ਦੀ ਸੱਥ, ਦੀਦ ਚੰਦਰਮਾ, ਸਾਉਣ, ਵੰਗਾਂ, ਈ ਬੀ ਐਮ, ਕਿਉਂ ਹੋਇਆ ਗੁੰਮਰਾਹ ਓਏ ਸੱਜਣਾ, ਸਾਹਾਂ ਦਾ ਦੀਵਾ, ਤੀਆਂ, ਪੁਰਾਣੇ ਖੁੰਡ, ਮਤਲਬ ਦੇ ਯਾਰ, ਸ਼ਖਸੀਅਤ, ਸਬਰ ਦਾ ਘੁੱਟ ਤੇ ਜ਼ਰਾ ਸੋਚੋ। ਇਹ ਕਵਿਤਾਵਾਂ ਪੇਂਡੂ ਲੋਕਾਂ ਦਾ ਰਹਿਣ ਸਹਿਣ, ਵਰਤ ਵਰਤਾਓ, ਆਪਸੀ ਸੰਬੰਧ, ਮੁਸ਼ਕਿਲਾਂ ਤੇ ਰੋਜ਼ਾਨਾ ਜ਼ਿੰਦਗੀ ਦੀ ਤਸਵੀਰ ਪੇਸ਼ ਕਰਦੀਆਂ ਹਨ। ਇਹਨਾਂ ਵਿੱਚੋਂ ਦੋ ਕਵਿਤਾਵਾਂ ਦੇ ਕੁਝ ਪੈਰੇ ਮੈਂ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ। ਪੂਰੀਆਂ ਕਵਿਤਾਵਾਂ ਤੁਸੀਂ ਕਿਤਾਬ ਖਰੀਦ ਕੇ ਪੜ੍ਹ ਸਕਦੇ ਹੋ। ਇਹ ਕਿਤਾਬ ਰਹਾਉ ਪਬਲੀਕੇਸ਼ਨ ਵੱਲੋਂ ਛਾਪੀ ਗਈ ਹੈ। ਪਹਿਲੀ ਹੈ ਮੈਂ ਤੇ ਪਿੰਗਲ। ਸ਼ੌਂਕ ਲਿਖਣ ਦਾ ਕਿੱਥੋਂ ਚੜ੍ਹਿਆ, ਨਾ ਹੀ ਸੁਣਿਆ ਨਾ ਕੁਝ ਪੜ੍ਹਿਆ। ਜੋੜ ਤੋੜ ਕੇ ਅੱਖਰ ਜੜੇ ਨੇ, ਹੋਰ ਮੈਂ ਕਿਹੜਾ ਪਿੰਗਲ ਪੜ੍ਹੇ ਨੇ। ਸਿੱਟੇ ਚੁਗਣ ਜਦ ਮਾਂ ਤੁਰਦੀ ਸੀ, ਮੈਂ ਤੁਰਦਾ ਸੀ ਤਾਂ ਤੁਰਦੀ ਸੀ। ਭਖੜੇ ਪੋਲੀ ਪੀੜਾਂ ਸਹੀਆਂ, ਕੱਕੇ ਰੇਤ ਪੈਰ ਸੜੇ ਨੇ, ਹੋਰ ਮੈਂ ਕਿਹੜਾ ਪਿੰਗਲ ਪੜ੍ਹੇ ਨੇ। ਰੰਬਾ ਦਾਤੀ ਪੱਲੀ ਲੈ ਕੇ, ਕੱਖ ਖੋਤੇ ਨੇ ਵੱਟੀ ਬਹਿ ਕੇ। ਬਚਪਨ ਦੇ ਵਿੱਚ ਖੇਡਣ ਉਮਰੇ, ਕਈਆਂ ਦੇ ਨਾਲ ਖਾਲ ਘੜੇ ਨੇ, ਹੋਰ ਮੈਂ ਕਿਹੜਾ ਪਿੰਗਲ ਪੜ੍ਹੇ ਨੇ। ਬਾਕੀ ਕਵਿਤਾ ਤੁਸੀਂ ਕਿਤਾਬ ਖਰੀਦ ਕੇ ਉਸ ਵਿੱਚੋਂ ਪੜ੍ਹ ਸਕਦੇ ਹੋ। ਤੇ ਦੂਸਰੀ ਮੇਰੀ ਮਨਪਸੰਦ ਕਵਿਤਾ ਹੈ ਕੰਬਣੀ। ਜਾਵਰ ਨੂੰ ਕੰਬਣੀ ਛਿੜਦੀ ਏ, ਜਦ ਲਿਖਾਂ ਮੈਂ ਦਰਦ ਲੁਕਾਈ ਦਾ। ਹਰ ਪਾਸੇ ਦਿਸਣ ਹਾਲਾਤ ਬੁਰੇ, ਸਭ ਸੁਬਕਣ ਜਿੱਧਰ ਜਾਈਦਾ। ਕਿਧਰੇ ਦਰਦ ਬੇਰੁਜ਼ਗਾਰੀ ਦਾ, ਕਿਤੇ ਦਰਦ ਵਧੀ ਮਹਿੰਗਾਈ ਦਾ। ਗੱਭਰੂ ਮੁਰਝਾਏ ਫਿਰਦੇ ਨੇ, ਮੁੱਲ ਪਵੇ ਨਾ ਕਰੀ ਪੜ੍ਹਾਈ ਦਾ। ਪੱਤ ਰੁਲਦੀ ਪਈ ਮੁਟਿਆਰਾਂ ਦੀ, ਜਿਹਨੂੰ ਸੁਣ ਕੇ ਨਿੱਘਰ ਜਾਈਦਾ। ਦਲੀਲ ਅਪੀਲ ਵਕੀਲ ਨਾ ਕੰਮ ਕਰੇ, ਕੰਮ ਹੁੰਦਾ ਏ ਗੰਜੇ ਭਾਈ ਦਾ। ਉਮੀਦ ਹੈ ਤੁਹਾਨੂੰ ਇਹ ਕਵਿਤਾਵਾਂ ਚੰਗੀਆਂ ਲੱਗੀਆਂ ਹੋਣਗੀਆਂ। ਅਗਲੇ ਰਿਵਿਊ ਲਈ ਜੁੜੇ ਰਹੋ Nimmrat Sukh ਦੇ YouTube channel ਨਾਲ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।